ਮੋਹਾਲੀ, ਪੰਜਾਬ ਵਿੱਚ ਪੰਜਵੀਂ ਵਾਰ ਭਵਿਆ ਸ਼ੋਭਾ ਯਾਤਰਾ ਨਾਲ ਪਹਿਲੀ ਵਾਰ ਵਿਸ਼ਾਲ ਸਤਸੰਗ ਦਾ ਆਯੋਜਨ ਕੀਤਾ ਗਿਆ, ਜਿਸ ਦੀ ਦੇਖ ਰੇਖ 2025 ਦੇ ਪ੍ਰਧਾਨ ਬਿੱਲੂ ਵਾਲਮੀਕੀ ਜੀ ਨੇ ਆਪਣੀ ਪੂਰੀ ਟੀਮ ਨਾਲ ਕੀਤੀ। ਇਹ ਸ਼ੋਭਾ ਯਾਤਰਾ ਐਤਵਾਰ 10ਵੇਂ ਮਹੀਨੇ ਦੀ ਤਰੀਕ 5 ਤਰੀਕ ਨੂੰ ਸਵੇਰੇ 10 ਵਜੇ ਬਲੋਗੀ ਤੋਂ ਸ਼ੁਰੂ ਹੋਈ, ਜੋ ਜਗਤਪੁਰਾ ਸੈਕਟਰ 48 ਦੇ ਨੇੜੇ ਪਾਰਕ ਦੇ ਵਿੱਚ ਸ਼ਾਮ 6 ਵਜੇ ਪਹੁੰਚੀ। ਇਸ ਦੌਰਾਨ ਵਾਈਸ ਚੇਅਰਮੈਨ ਰੋਹਿਤ, ਪ੍ਰਵੀਨ, ਮੋਂਟੂ, ਮਿੱਠੀ, ਕਰਮਜੀਤ ਲੱਠਾ, ਸੋਨੂ ਅਤੇ ਸਾਰੇ ਕਮੇਟੀ ਦੇ ਮੈਂਬਰਾਂ ਨੇ ਇਸ ਪ੍ਰੋਗਰਾਮ ਦਾ ਸੁਚਾਰੂ ਪ੍ਰਬੰਧ ਕੀਤਾ। ਸ਼ਹਿਰ ਦੀਆਂ ਸਾਰੀਆਂ ਹਸਤੀਆਂ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਲੈਣ ਲਈ ਯਾਤਰਾ ਵਿੱਚ ਸ਼ਾਮਿਲ ਹੋਈਆਂ। ਸ਼ੋਭਾ ਯਾਤਰਾ ਦੀ ਸਮਾਪਤੀ ਸ਼ਾਮ 7 ਵਜੇ ਤੋਂ ਪਹਿਲਾਂ ਹੋਈ, ਜਿਸ ਤੋਂ ਬਾਅਦ ਵਿਸ਼ਾਲ ਸਤਸੰਗ ਦੀ ਸ਼ੁਰੂਆਤ ਕੀਤੀ ਗਈ। ਇਸ ਸਤਸੰਗ ਵਿੱਚ ਸਾਰੇ ਸ਼ਹਿਰਾਂ ਤੋਂ ਆਏ ਹੋਏ ਸਾਥੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ।